ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਦੀਆਂ ਸ਼ਹਾਦਤਾਂ ਦਾ ਸਮਾਂ ਚੱਲ ਰਿਹਾ ਹੈ, ਜਿੱਥੇ ਅਸੀਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਰਿਵਾਰ ਨੂੰ ਯਾਦ ਕਰਦੇ ਹਾਂ, ਸ਼ਹੀਦ ਸਿੰਘਾਂ ਨੂੰ ਯਾਦ ਕਰਦੇ ਹਾਂ, ਉੱਥੇ ਚਮਕੌਰ ਦੀ ਜੰਗ ਵਿੱਚ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਹੋਰ ਕਿੰਨੇ ਹੀ ਸਿੱਖ ਜੋ ਸ਼ਹਾਦਤਾਂ ਪ੍ਰਾਪਤ ਕਰਦੇ ਨੇ, ਉਹਨਾਂ ਸ਼ਹੀਦਾਂ ਦੀਆਂ ਲਾਸ਼ਾਂ ਨੂੰ ਅੰਤਿਮ ਅਗਨੀ ਦੇਣ ਵਾਲੀ ਬੀਬੀ ਹਰਸ਼ਰਨ ਕੌਰ ਨੂੰ ਵੀ ਯਾਦ ਰੱਖੀਏ। ਚਮਕੌਰ ਦੀ ਜੰਗ ਖਤਮ ਹੋ ਗਈ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਮੁਗਲ ਫੌਜ ਦੇ ਹੱਥ ਵਿੱਚ ਨਹੀਂ ਆਉਂਦੇ। ਭਾਈ ਸੰਗਤ ਸਿੰਘ ਦਾ ਸੀਸ ਵੱਢ ਕੇ ਮੁਗਲ ਫੌਜ ਸਮਝਦੀ ਹੈ ਵੀ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰ ਦਿੱਤਾ ਹੈ, ਪਰ ਜਦੋਂ ਪਤਾ ਲੱਗਦਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਹੀਂ ਨੇ, ਨਮੋਸ਼ੀ ਦੀ ਹਾਲਤ ਵਿੱਚ ਹੱਥ ਪੈਰ ਮਰੋੜ ਕੇ ਬੈਠ ਜਾਂਦੀ ਹੈ। ਉਧਰ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤਾਂ ਪ੍ਰਾਪਤ ਕਰ ਚੁੱਕੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਹੋਰ ਸਿੰਘਾਂ ਦੀਆਂ ਲਾਸ਼ਾਂ ਨੂੰ ਅੰਤਿਮ ਸੰਸਕਾਰ ਕਰਨ ਵਾਸਤੇ ਇੱਕ 17-18 ਸਾਲ ਦੀ ਸਿੱਖ ਬੀਬੀ ਉੱਠਦੀ ਹੈ, ਜਿਹਨੂੰ ਅਸੀਂ ਇਤਿਹਾਸ ਵਿੱਚ ਬੀਬੀ ਹਰਸ਼ਰਨ ਕੌਰ ਦੇ ਨਾਮ ਨਾਲ ਜਾਣਦੇ ਹਾਂ। ਸਾਧ ਸੰਗਤ ਜੀ, ਇਹ ਕੋਈ ਛੋਟੀ ਗੱਲ ਨਹੀਂ ਹੈ ਕਿ ਇੰਨੇ ਵੱਡੇ ਮੈਦਾਨੇ ਜੰਗ ਵਿੱਚੋਂ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ, ਸਿੰਘਾਂ ਦੀਆਂ ਲਾਸ਼ਾਂ ਇਕੱਠੀਆਂ ਕਰਨੀਆਂ, ਜਿੱਥੇ ਮੁਗਲ ਫੌਜ ਪਹਿਰਾ ਦੇ ਰਹੀ ਹੈ, ਫਿਰ ਉਹਨਾਂ ਨੂੰ ਅਗਨ ਭੇਟ ਕਰਨ ਵਾਸਤੇ ਲੱਕੜਾਂ ਇਕੱਠੀਆਂ ਕਰਨੀਆਂ ਅਤੇ ਜੇਕਰ ਹਮਲਾ ਹੋਵੇ ਤਾਂ ਉਸ ਹਮਲੇ ਦਾ ਮੁਕਾਬਲਾ ਕਰਨਾ। ਪਰ ਫਿਰ ਵੀ ਇਹ ਬੀਬੀ ਸਿੰਘਾਂ ਨੂੰ ਉਹਨਾਂ ਦੀਆਂ ਦਸਤਾਰਾਂ, ਕਕਾਰਾਂ, ਕੜਿਆਂ ਤੋਂ ਪਛਾਣਦੀ ਹੈ ਤੇ ਕਹਿੰਦੇ ਨੇ ਇਸ ਬੀਬੀ ਨੇ 28 ਸਿੰਘਾਂ ਨੂੰ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਦੇ ਸਮੇਤ ਇੱਕ ਜਗ੍ਹਾ ਤੇ ਇਕੱਠਾ ਕੀਤਾ, ਲੱਕੜਾਂ ਇਕੱਠੀਆਂ ਕੀਤੀਆਂ ਅਤੇ ਅੰਤਿਮ ਅਗਨੀ ਦੇ ਦਿੱਤੀ। ਜਦੋਂ ਅੱਗ ਜ਼ਿਆਦਾ ਤੇਜ਼ ਹੋਈ, ਭਾਂਬੜ ਮਚੇ, ਤਾਂ ਸਿਪਾਹੀਆਂ ਨੇ ਦੇਖਿਆ ਕਿ ਕੋਈ ਤਾਂ ਇੱਥੇ ਹੈ ਜਿਹੜਾ ਇਹਨਾਂ ਸਿੰਘਾਂ ਦੀਆਂ ਲਾਸ਼ਾਂ ਨੂੰ ਸੰਸਕਾਰ ਰਿਹਾ ਹੈ। ਉਹ ਆਉਂਦੇ ਨੇ, ਤੂੰ ਕੌਣ ਹੈ? ਪਹਿਲਾ ਸਵਾਲ। ਉਹ ਆਖਦੀ ਹੈ, ਮੈਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬੇਟੀ ਹਾਂ। ਤੈਨੂੰ ਪਤਾ ਨਹੀਂ ਹੈ, ਮੁਗਲਾਂ ਨੇ ਇਹਨਾਂ ਸਿੰਘਾਂ ਦੇ ਧੜਾਂ ਦਾ, ਸਰੀਰਾਂ ਦਾ ਸੰਸਕਾਰ ਕਰਨ ਤੋਂ ਮਨਾ ਕੀਤਾ ਹੈ। ਕਹਿੰਦੀ ਪਤਾ ਹੈ। ਫਿਰ ਕਿਉਂ ਆਈ ਹੈ? ਮੈਂ ਆਪਣੇ ਵੀਰਾਂ ਦੀਆਂ ਲਾਸ਼ਾਂ ਨੂੰ ਏਦਾਂ ਰੁਲਦੇ ਹੋਏ ਨਹੀਂ ਦੇਖ ਸਕਦੀ, ਇਸ ਕਰਕੇ ਆਈ ਹਾਂ। ਹੱਥੋਂ ਪਾਈ ਹੁੰਦੇ ਨੇ, ਬੀਬੀ ਮੁਕਾਬਲਾ ਕਰਦੀ ਹੈ। ਸਿਪਾਹੀ ਜ਼ਿਆਦਾ ਹੋਣ ਕਰਕੇ ਸਰੀਰ ਤੇ ਜ਼ਖਮ ਲੱਗਦੇ ਨੇ ਅਤੇ ਜ਼ਖਮੀ ਹਾਲਤ ਵਿੱਚ ਉਹ ਜ਼ਮੀਨ ਤੇ ਡਿੱਗਦੀ ਹੈ। ਸਿਪਾਹੀ ਇਸ ਬੀਬੀ ਨੂੰ ਜਿਉਂਦੀ ਨੂੰ ਹੀ ਜ਼ਖਮੀ ਹਾਲਤ ਵਿੱਚ ਜਲਦੀ ਹੋਈ ਚਿਖਾ ਉੱਪਰ ਸੁੱਟ ਦਿੰਦੇ ਨੇ, ਉਹਨਾਂ ਸ਼ਹੀਦ ਸਿੰਘਾਂ ਦੇ ਲਾਸ਼ਾਂ ਦੇ ਨਾਲ ਹੀ।
ਅਗਲੇ ਦਿਨ ਭਾਈ ਤ੍ਰਿਲੋਕਾ ਜੀ ਦੇ ਪਰਿਵਾਰ ਵਿੱਚੋਂ ਭਾਈ ਰਾਮਾ ਜੀ ਆਉਂਦੇ ਨੇ ਤੇ ਜਦੋਂ ਉਹ ਸਾਰੀਆਂ ਲਾਸ਼ਾਂ ਦਾ ਸੰਸਕਾਰ ਕਰਦੇ ਨੇ ਤਾਂ ਉੱਥੇ ਉਹਨਾਂ ਨੂੰ ਇਸ ਬੀਬੀ ਦੀ ਅੱਧ ਸੜੀ ਲਾਸ਼ ਵੀ ਮਿਲਦੀ ਹੈ। ਇਤਿਹਾਸਕਾਰਾਂ ਨੇ ਜਿੱਥੇ ਹੋਰ ਬੀਬੀਆਂ ਦਾ ਜ਼ਿਕਰ ਕੀਤਾ ਹੈ, ਉੱਥੇ ਬੀਬੀ ਹਰਸ਼ਰਨ ਕੌਰ ਦਾ ਜ਼ਿਕਰ ਵੀ ਖਾਸ ਤੌਰ ਤੇ ਕੀਤਾ ਗਿਆ ਹੈ, ਕਿਉਂਕਿ ਚਮਕੌਰ ਦੀ ਜੰਗ ਵਿੱਚ ਇਸ ਬੀਬੀ ਨੂੰ ਵੀ ਸ਼ਹਾਦਤ ਦਾ ਜਾਮ ਪ੍ਰਾਪਤ ਹੋਇਆ ਸੀ। ਆਓ ਆਪਣੇ ਬੱਚਿਆਂ ਨੂੰ ਜਿੱਥੇ ਅਸੀਂ ਸਾਹਿਬਜ਼ਾਦਿਆਂ ਦੀਆਂ ਗਾਥਾਵਾਂ ਸੁਣਾਉਣੀਆਂ ਨੇ, ਉੱਥੇ ਆਪਣੀਆਂ ਬੱਚੀਆਂ ਨੂੰ, ਖਾਸ ਕਰਕੇ ਜਿਹੜੇ ਸਾਡੇ ਬੱਚੇ ਪੱਛਮ ਵਾਲੇ ਪਾਸੇ ਨੂੰ ਰੁਝਾਨ ਕਰਕੇ ਮੁੜ ਰਹੇ ਨੇ, ਗੁਰਮਤਿ ਤੋਂ ਦੂਰ ਹੋ ਰਹੇ ਨੇ, ਉਹਨਾਂ ਨੂੰ ਦੱਸੀਏ ਕਿ ਸਾਡੇ ਗੁਰਮਤਿ ਦੇ ਕੀ ਅਸੂਲ ਨੇ, ਗੁਰਮਤਿ ਦੇ ਕੀ ਸਿਧਾਂਤ ਨੇ, ਸਾਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਲਈ ਕਿਵੇਂ ਆਪਣੇ ਆਪ ਨੂੰ ਗੁਰੂ ਪਾਤਸ਼ਾਹ ਜੀ ਨੂੰ ਸਮਰਪਿਤ ਕਰਨਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।